ਹਾਂ ਵੀ ਅਲੀ ਮਹਿਲ ਕਲਾਂ ਵਾਲੇ ਹੈ। ਆ ਮੁੰਡੇ ਦੀ ਹਾਈਟ ਬੜੀ ਘੱਟ ਹੈ। ਜੇ ਕਬੱਡੀ ਵਧੀਆ ਲੱਗੀ, ਤਾੜੀਆਂ ਲਾ ਦਿਓ ਜ਼ੋਰਦਾਰ। ਮੇਰਾ ਦਿਲ ਕੀਤਾ ਹੈ, ਹਰ ਖਿਡਾਰੀਆਂ ਨੂੰ ਵੱਖ ਵੱਖ ਤਾਂ ਮਿਲਦੇ ਹੈ ਸਮੇਂ ਦੇ ਉੱਤੇ। ਮੇਰੇ ਵੀਰੋ, ਸਾਡੀ ਖੇਡ ਕਬੱਡੀ ਵਿੱਚ ਇੱਕ ਸੈਦੋਕੇ ਵਾਲਾ ਨੀਲਾ ਖੇਡਦਾ ਰਿਹਾ ਹੈ, ਉਹਨੂੰ ਖੇਡ ਕਬੱਡੀ ਦੇ ਵਿੱਚ ਐਟਮ ਦੇ ਤੌਰ ਤੇ ਲੋਕ ਜਾਣਦੇ ਸਨ। ਇਸ ਮੁੰਡੇ ਨੂੰ ਮੇਰਾ ਦਿਲ ਕਰਦਾ ਹੈ ਵੀ ਖੇਡ ਕਬੱਡੀ ਦੀ ਇਹ ਵੀ ਇੱਕ ਐਟਮ ਹੈ। ਇਸ ਮੁੰਡੇ ਨੂੰ ਅੱਜ ਤੋਂ ਬਾਅਦ ਐਟਮ ਦੇ ਤੌਰ ਤੇ ਜਾਣਿਆ ਜਾਊਗਾ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਅਲੀ ਮਹਿਲ ਕਲਾਂ ਵਾਲੇ ਲਵੀ ਅਲੀ, ਸੰਗਤਾਂ ਨੇ ਹਾਮੀ ਭਰਤੀ ਹੈ। ਇਹ ਉਹ ਮਾਲਕ ਹੀ ਕਰਾਉਂਦਾ ਹੈ, ਉਹ ਸੱਚੇ ਪਾਤਸ਼ਾਹ ਹੀ ਕਰਾਉਂਦਾ ਹੈ। ਸੰਗਤਾਂ ਨੇ ਹਾਮੀ ਭਰਤੀ ਹੈ ਵੀ ਮੁੰਡੇ ਨੂੰ ਨਾਂ ਜਿਹੜਾ ਹੈ ਉਹ ਢੁਕਵਾਂ ਮਿਲ ਗਿਆ ਹੈ। ਮੁੰਡੇ ਨੂੰ ਇਹ ਨਾਂ ਜੱਚਦਾ ਹੈ ਔਰ ਮੁੰਡੇ ਨੂੰ ਨਾਂ ਫੱਬਦਾ ਹੈ। ਤੇਰਾ ਵਜਨ ਕਿੰਨਾ ਹੈ, ਇਹ ਵੀ ਦੱਸ ਕੇ ਜਾਈਂ ਸੁਣਿਆ ਹੈ, ਤੇ ਤੇਰੀ ਉਮਰ ਕਿੰਨੀ ਹੈ?
ਇਧਰ ਸੈਮੀਫਾਈਨਲ ਦੀਆਂ ਟਾਈਆਂ ਪਾਉਣ ਲੱਗੇ ਆ ਜੀ। ਸੈਮੀਫਾਈਨਲ ਮੈਚਾਂ ਦੀਆਂ ਟਾਈਆਂ ਬਈ, ਪਰਚੀਆਂ ਸਿੱਟਦੇ ਗੁਲਸ਼ਨ ਤੇ।
ਸਤਾਈ ਸਾਲਾਂ ਦੀ ਉਮਰ ਹੈ ਤੇ ਚੁਹੱਤਰ ਕਿਲੋ weight ਹੈ। ਵਜਨ ਲੱਗਦਾ ਨਹੀਂ ਹੈ, ਪਰ ਠੋਸ ਹੈ ਮੁੰਡਾ ਹੈ, ਮੁੰਡਾ ਠੋਸ ਹੈ।
ਪਹਿਲਾ ਸੈਮੀਫਾਈਨਲ।
ਮਿਹਨਤ ਕੀਤੀ ਹੋਈ ਹੈ।